ਬੋਰ ਆਉਣ ਦੀ ਗਾਰੰਟੀ ਹੈ, ਬੁਰ ਨਹੀਂ ਆਊਗਾ।
ਠੀਕ
ਇਹ 'ਚ ਤਿੰਨ ਕਲਰ ਮਿਲ ਜਾਣਗੇ, ਰੈੱਡ ਮਿਲ ਜੂ, ਬਲੈਕ ਮਿਲ ਜੂ, ਯੈਲੋ ਮਿਲ ਜੂ।
ਠੀਕ।
ਠੀਕ ਹੈ।
ਸਾਈਜ਼ ਵੀ ਸਾਰੇ ਮਿਲ ਜਾਣਗੇ।
ਸਾਈਜ਼ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਦੇ ਵਿੱਚ ਫਾਰਮਲ ਮਿਲ ਜੂ ਵੀਰੇ, ਪੇਟੈਂਟ ਦੇ ਵਿੱਚ ਹੀ ਮਿਲ ਜੂਗਾ।
ਜੀ।
ਠੀਕ ਹੈ, ਲੈਦਰ ਸਟੱਫ ਵੀ ਮਿਲ ਜੂਗਾ।
ਠੀਕ ਹੈ ਜੀ।
ਲੈਦਰ 'ਚ ਵੀ ਮਿਲ ਜੂਗਾ, ਪੇਟੈਂਟ ਵੀ ਮਿਲ ਜੂਗਾ। ਸਾਈਜ਼ ਮਿਲ ਜਾਣਗੇ ਤੁਹਾਨੂੰ ਛੇ ਤੋਂ ਲੈ ਕੇ ਬਾਰਾਂ ਤੱਕ ਸਾਰੇ ਸਾਈਜ਼।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਭਦੌੜ ਸ਼ਹਿਰ ਬਾਵਾ ਕਲੈਕਸ਼ਨ ਵਾਲਿਆਂ ਦੇ। ਇੱਥੇ ਵੀਰ ਕੋਲ ਅਚਕਣ ਵਗੈਰਾ ਕਿਰਾਏ ਤੇ ਲੈਣ ਨੂੰ ਕਿਸੇ ਨੇ ਜਾਂ ਜਾਗੋ ਦਾ ਕੋਈ ਵੀ ਸਮਾਨ ਲੈਣਾ, ਉਹ ਵੀ ਮਿਲ ਜਾਂਦਾ। ਤੇ ਵੀਰ ਕੋਲ ਜੈਕਟਾਂ ਵਗੈਰਾ, ਬਲੇਜ਼ਰ ਵਗੈਰਾ ਵੀ ਬਹੁਤ ਜਾਇਜ਼ ਰੇਟ ਤੇ ਮਿਲਦੇ ਆ। ਕੱਪੜਾ ਇੱਕ ਨੰਬਰ ਕੁਆਲਿਟੀ ਦਾ ਹੁੰਦਾ ਗਾ। ਆ ਜਾਓ ਵੀਰ ਨਾਲ ਅੱਗੇ ਜਾ ਕੇ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਕੀ ਨਾਂ ਤੇ ਸ਼ਾਪ ਦਾ ਨਾਂ ਕੀ ਹੈ?
ਮੇਰਾ ਨਾਮ ਸੋਨੀ ਹੈ ਜੀ, ਬਾਵਾ ਕਲੈਕਸ਼ਨ ਦੇ ਨਾਲ ਦੁਕਾਨ ਹੈ ਜੀ ਆਪਣੀ।
ਜੀ। ਜੀ।
ਐਡਰੈਸ ਹੈਗਾ ਆਪਣਾ ਨੇੜੇ ਸਰਕਾਰੀ ਹਸਪਤਾਲ, ਥਾਣਾ ਰੋਡ, ਸਾਹਮਣੇ ਕੋਆਪਰੇਟਿਵ ਬੈਂਕ ਜੀ।
ਜੀ, ਤੇ ਜੈਂਟਸ ਦੀ ਆਈਟਮ ਹੁੰਦੀ ਸਾਰੀ ਵੀਰੇ ਆਪਣੇ ਕੋਲ?
ਜੈਂਟਸ ਟੋਟਲ ਮਿਲ ਜੂ ਜੀ ਆਪਣੇ ਕੋਲ, ਆਲ ਜੈਂਟਸ ਹੀ ਆਪਣੇ ਕੋਲ।
ਠੀਕ ਹੈ ਜੀ। ਕਿਹੜੀ ਕਿਹੜੀ ਆਈਟਮ ਹੁੰਦੀ ਹੈ?
ਜੈਂਟਸ ਵਿੱਚ formal jean, jean pant shirt, formal pant shirt, coat ਕੋਟੀ, ਲੋਅਰ T-shirt.
ਜੀ। ਜੀ।
ਆਪਣੇ ਕੋਲੇ ਗਰਮੀ ਸਰਦੀ ਦਾ ਹਰ ਵਕਤ ਮਾਲ ਮਿਲੂਗਾ। ਕਿਸੇ ਨੇ ਫੋਰਨ ਵਾਸਤੇ ਚਾਹੀਦਾ ਹੈਗਾ, ਹਰ ਵਕਤ ਟੋਟਲ ਜਿੱਥੋਂ ਦੀ ਮਰਜ਼ੀ ਡਿਲੀਵਰੀ ਕਰਾ ਲਓ, ਸਾਨੂੰ ਕੋਈ ਦਿੱਕਤ।
ਠੀਕ। ਹਾਂਜੀ। ਠੀਕ ਹੈ, ਉਹਦੇ ਕੋਈ ਚਾਰਜ ਜੀ?
ਡਿਲੀਵਰੀ ਚਾਰਜਸ ਅਲੱਗ ਤੋਂ ਹੋਣਗੇ।
ਠੀਕ ਹੈ ਜੀ।
ਤੇ ਕੋਟ ਪੈਂਟ, ਸ਼ੇਰਵਾਨੀ, ਜਾਗੋ, ਘੱਗਰੇ, ਕੈਂਠੇ ਵਗੈਰਾ ਵੀ ਆਪਣੇ ਕੋਲ ਰੈਂਟ ਤੇ ਮਿਲ ਜਾਵੇ ਜੀ।
ਠੀਕ ਹੈ ਬਾਈ। ਲਓ ਬਾਈ ਜੀ, ਹੁਣ ਆਪਾਂ ਨੂੰ ਆਈਟਮ ਦਿਖਾਓ ਦਰਸ਼ਕ ਵੀਰਾਂ ਨੂੰ ਆਪਣੀ।
ਲੋ ਵੀਰ ਜੀ, ਇਹ ਆਈਟਮ ਮਿਲ ਜੂ ਆਪਾਂ ਨੂੰ। ਬਟਨ ਦੇ ਵਿੱਚ ਸਵੈਟ ਆ, ਠੀਕ ਹੈ ਨਾ, ਫੁੱਲ ਹੈਵੀ ਆ ਤੇ ਬੋਰ ਆਉਣ ਦੀ ਗਾਰੰਟੀ ਹੈ, ਬੁਰ ਨਹੀਂ ਆਊਗਾ।
ਹਾਂਜੀ।
ਇਹ 'ਚ ਤਿੰਨ ਕਲਰ ਮਿਲ ਜਾਣਗੇ, ਰੈੱਡ ਮਿਲ ਜੂ, ਬਲੈਕ ਮਿਲ ਜੂ, ਯੈਲੋ ਮਿਲ ਜੂ।
ਠੀਕ ਹੈ। ਠੀਕ।
ਠੀਕ ਹੈ, ਸਾਈਜ਼ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਰੇ ਮਿਲ ਜਾਣਗੇ ਜੀ।
ਸਾਈਜ਼ ਵੀ ਸਾਰੇ ਮਿਲ ਜਾਣਗੇ। ਠੀਕ ਹੈ
ਇੱਕ ਇਹ ਜਿਪ ਹਾਫ ਜਿੱਪਰ ਦੇ ਵਿੱਚ ਸਵੈਟ ਆਈ ਹੈ ਜੀ, ਠੀਕ ਹੈ ਜੀ, ਇਹ ਵੀ ਫੁੱਲ ਗਰਮ ਦੇ ਵਿੱਚ ਹੋਊਗੀ ਤੇ ਬੁਰ ਦੀ ਗਾਰੰਟੀ ਹੋਊਗੀ ਜੀ, ਬੁਰ ਨਹੀਂ ਆਊਗਾ।
ਜੀ।
ਜੇ ਬੁਰ ਆਉਂਦਾ ਤਾਂ ਪੀਸ ਵਾਪਸ ਹੋਊ ਸਾਡਾ।
ਠੀਕ।
ਇਹ 'ਚ ਵੀ ਤਿੰਨ ਕਲਰ ਮਿਲ ਜਾਣਗੇ, ਗ੍ਰੇ ਕਲਰ ਮਿਲ ਜੂ, ਬਲੈਕ ਮਿਲ ਜੂ ਤੇ ਫਰੋਜੀ ਕਲਰ ਮਿਲ ਜੂਗਾ ਜੀ।
ਠੀਕ ਹੈ ਜੀ।
ਇਹ ਗੋਲ ਗਲੇ ਦੀ ਸਵੈਟ ਆ ਜੂਗੀ ਜੀ, ਠੀਕ ਹੈ ਜੀ। ਫਰੰਟ ਆ ਗਿਆ ਇਹਦਾ, ਇਹਦਾ ਬੈਕ ਹੈਗੀ ਜੀ, ਠੀਕ ਹੈ ਜੀ। ਇਹ 'ਚ ਦੋ ਕਲਰ ਮਿਲ ਜਾਣਗੇ, ਬੁਰ ਦੀ ਇਹ ਤੇ ਵੀ ਗਾਰੰਟੀ, ਉਹ ਫੁੱਲ ਹੈਵੀ ਹੋਊਗੀ। ਯੈਲੋ ਕਲਰ ਮਿਲ ਮਿਲ ਜੂ ਇਹ 'ਚ ਨਾਲ ਜੀ।
ਠੀਕ।
ਇੱਕ ਇਹ ਸਵੈਟ ਆ ਜੂ ਹਾਫ ਜਿੱਪਰ ਦੇ ਵਿੱਚ, ਬੈਕ ਪ੍ਰਿੰਟ ਵੀ ਹੈ ਨਾਲ ਜੀ, ਇਹ ਤੇ ਪ੍ਰਿੰਟ ਵੀ ਖਰਾਬ ਨਹੀਂ ਹੋਊਗਾ, ਬੁਰ ਇਹ ਤੇ ਵੀ ਨਹੀਂ ਹੋਊਗਾ, ਕਿਸੇ ਚੀਜ਼ ਤੇ ਬੁਰ ਨਹੀਂ ਹੋਊਗਾ, ਜੋ ਕੋਈ ਮਰਜ਼ੀ ਆਈਟਮ ਹੋਵੇ ਜੀ।
ਜੀ।
ਇਹ 'ਚ ਵੀ ਦੋ ਕਲਰ ਮਿਲ ਜਾਣਗੇ, ਹੋਰ ਵੀ ਆਰਟੀਕਲ ਮਿਲ ਜਾਣਗੇ ਇਹਦੇ ਵਿੱਚ ਜੀ।
ਜੀ।
ਇੱਕ ਇਹ ਕੋਟੀ ਮਿਲ ਜੂਗੀ ਜੀ, ਫਰੰਟ ਬੈਕ ਪ੍ਰਿੰਟ ਹੈਗਾ, ਠੀਕ ਹੈ। ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ ਤੁਹਾਨੂੰ।
ਜੀ।
ਇਹ ਦੇਖੋ ਜੀ, ਇਹ ਤਿੰਨ ਕਲਰ ਪੂਰੀ ਹੈਵੀ ਦੇ ਵਿੱਚ ਹੋਊਗੀ, ਬੁਰ ਨਹੀਂ ਆਊਗਾ, ਬੁਰ ਦੀ ਗਾਰੰਟੀ ਹੋਊਗੀ। ਇੱਕ ਇਹ ਸਵੈਟਰ ਮਿਲ ਜੂਗਾ ਜੀ ਹਾਫ ਦੇ ਵਿੱਚ, ਬੁਰ ਦੀ ਇਹ ਤੇ ਵੀ ਗਾਰੰਟੀ ਹੋਊ। ਇਹਦੇ ਚ ਵੀ ਤਿੰਨ ਕਲਰ ਮਿਲ ਜਾਣਗੇ, ਬਲੈਕ ਮਿਲ ਜੂ, ਆਫ ਵਾਈਟ ਮਿਲ ਜੂ ਤੇ ਮਿਲਟਰੀ ਕਲਰ ਮਿਲ ਜੂਗਾ ਜੀ, ਠੀਕ ਹੈ ਜੀ। ਇੱਕ ਇਹ ਪਲੇਨ ਦੇ ਵਿੱਚ ਕੋਟੀ ਮਿਲ ਜੂ ਜੀ, ਠੀਕ ਹੈ ਜੀ, ਵੀ ਸ਼ੇਪ ਦੇ ਵਿੱਚ। ਇਹ 'ਚ ਚਾਰ ਕਲਰ ਮਿਲ ਜਾਣਗੇ, ਬਲੈਕ ਕਲਰ ਮਿਲ ਜੂ, ਲਾਈਟ ਗ੍ਰੇ ਮਿਲ ਜੂ, ਪਿਸਤਾ ਮਿਲ ਜੂ, ਨੇਵੀ ਮਿਲ ਜੂ ਜੀ, ਠੀਕ ਹੈ ਜੀ।
ਜੀ। ਠੀਕ ਹੈ।
ਇੱਕ ਇਹ ਇੰਪੋਰਟਡ ਸਟੱਫ ਦੇ ਵਿੱਚ ਕਰੰਟ ਆਰਟੀਕਲ ਆ ਜਿਹੜੇ ਹੁਣ ਚੱਲ ਰਹੇ ਨੇ, ਠੀਕ ਹੈ ਜੀ। ਇੱਕ ਇਹ ਹਾਫ ਜਿੱਪਰ ਚ ਮਿਲ ਜੂ, ਇਹਦੇ ਚ ਕਲਰ ਮਿਲ ਜਾਣਗੇ।
ਹਾਂਜੀ।
ਇੱਕ ਇਹ ਵਾਲਾ ਮਿਲ ਜੂ, ਇਹ ਵੀ ਇੰਪੋਰਟਡ ਸਟੱਫ ਹੈਗਾ, ਇਹ ਚ ਕਾਲਰ ਚ ਵੀ ਕਲਰ ਮਿਲ ਜਾਣਗੇ ਜੀ ਅੱਗੇ।
ਠੀਕ ਹੈ।
ਇੱਕ ਇਹ ਵਾਲੀ ਆਈਟਮ ਹੈ ਜੀ, ਇੰਪੋਰਟਡ ਸਟੱਫ ਕੋਟਰਾਈ ਦੇ ਵਿੱਚ ਕਰੰਟ ਦਾ ਸਟੋਰ ਚੱਲ ਰਹੇ ਨੇ ਆਰਟੀਕਲ ਹੁਣ ਇਹ ਵਾਲੇ, ਇਹ ਵਾਲੀ ਆਈਟਮ ਮਿਲ ਜੂਗੀ।
ਠੀਕ ਜੀ।
ਇੱਕ ਇਹ ਮਿਲ ਜੂਗੀ ਆਈਟਮ, ਇਹ ਵੀ ਕਰੰਟ ਦੇ ਵਿੱਚ ਚੱਲ ਰਹੀ ਹੈਗੀ ਹੁਣ ਆਈਟਮ, ਫਰੰਟ ਬੈਕ ਪ੍ਰਿੰਟ ਹੈ ਜੀ। ਇੱਕ ਇਹ ਚੈਨੀ ਦੀ ਜੈਕਟ ਮਿਲ ਜੂ ਜੀ, ਇਹਦੇ ਚ ਅੱਗੇ ਕਲਰ ਮਿਲ ਜਾਣਗੇ, ਬਲੈਕ ਮਿਲ ਜੂਗਾ ਜੀ, ਇਹ ਚ ਯੈਲੋ ਮਿਲ ਜੂਗਾ ਜੀ, ਇਹ ਚ ਰੈੱਡ ਕਲਰ ਹੀ ਮਿਲ ਜੂਗਾ। ਹੋਰ ਵੀ ਕਲਰ ਕਾਫੀ ਹੈਗੇ, ਕਲਰ ਆਪਸ਼ਨ ਦੀ ਕੋਈ ਦਿੱਕਤ ਨਹੀਂ।
ਕਲਰ ਆਪਸ਼ਨ
ਤੇ ਇੱਕ ਇਹ ਇਦਾਂ ਦੀ ਜੈਕਟ ਮਿਲ ਜੂਗੀ ਤੁਹਾਨੂੰ। ਇੱਕ ਕੋਟਰੇ ਦੇ ਵਿੱਚ ਇਹ ਜੈਕਟ ਮਿਲ ਜੂਗੀ, ਇਹ 'ਚ ਤਿੰਨ ਕਲਰ ਆ ਜਾਣਗੇ, ਗ੍ਰੇ ਕਲਰ ਹੈਗਾ ਗਾ, ਟੈਨ ਕਲਰ ਹੈਗਾ, ਬਲੈਕ ਕਲਰ ਹੀ ਮਿਲ ਜੂਗਾ ਜੀ। ਇੱਕ ਇਹ ਵਾਲੀ ਜੈਕਟ ਮਿਲ ਜੂਗੀ, ਜੈਕਟ ਦੇ ਵਿੱਚ ਕਾਫੀ ਵੈਰਾਈਟੀ ਮਿਲ ਜੂ ਤੁਹਾਨੂੰ। ਜੈਕਟ ਇਹਦੇ ਚ ਤਿੰਨ ਚਾਰ ਕਲਰ ਮਿਲ ਜਾਣਗੇ, ਬਲੈਕ ਮਿਲ ਜੂ, ਨੇਵੀ ਮਿਲ ਜੂਗਾ, ਲਾਈਟ ਗ੍ਰੇ ਮਿਲ ਜੂ, ਡਾਰਕ ਗ੍ਰੇ ਮਿਲ ਜੂ, ਮਹਿੰਦੀ ਕਲਰ ਮਿਲ ਜੂ ਜੀ।
ਜੀ।
ਇੱਕ ਇਹ ਚੈਨੀ ਦੇ ਵਿੱਚ ਜੈਕਟ ਚੱਲ ਰਹੀ ਹੈ, ਹੈਵੀ ਦੇ ਵਿੱਚ ਹੈ ਜੀ, ਫੁੱਲ ਮੈਂਸ ਟੈਂਪਰੇਚਰ ਦੇ ਵਿੱਚ ਵੀ ਚੱਲਦੀ ਹੈਗੀ। ਇਹ 'ਚ ਵੀ ਤਿੰਨ ਚਾਰ ਕਲਰ ਮਿਲ ਜਾਣਗੇ।
ਠੀਕ ਹੈ ਜੀ। ਠੀਕ ਹੈ ਜੀ।
ਇੱਕ ਇਹ ਡੈਨਿਮ ਦੀ ਜੈਕਟ ਮਿਲ ਜੂਗੀ, ਡੈਨਿਮ ਦੀ ਜੈਕਟ ਬੈਕ ਪ੍ਰਿੰਟ ਵੀ ਮਿਲ ਜੂਗਾ, ਪਲੇਨ ਹੀ ਮਿਲ ਜੂਗੀ।
ਜੀ।
ਇੱਕ ਇਹ ਕੋਟਰੇ ਦੇ ਵਿੱਚ ਟਰੈਕ suit ਹੈ ਜੀ, ਕਰੰਟ ਦੇ ਵਿੱਚ ਸਟੋਰ ਆਰਟੀਕਲ ਕਰੰਟ ਦਾ ਲੱਗਿਆ ਹੋਇਆ ਉਹ ਆਰਟੀਕਲ ਹੈ। ਇਹ 'ਚ ਤਿੰਨ ਚਾਰ ਕਲਰ ਮਿਲ ਜਾਣਗੇ।
ਰੇਟ ਦੱਸ ਦਿੰਦੇ ਮਾੜਾ ਬਰੀਫ।
ਰੇਟ ਦੀ ਗਾਰੰਟੀ ਹੋਊ, ਚੀਜ਼ ਦੀ ਕੁਆਲਿਟੀ ਹੋਊ ਜੀ।
ਠੀਕ।
ਲੋਅਰ ਦੇ ਵਿੱਚ ਵੀ ਤੁਹਾਨੂੰ ਕਾਫੀ ਵੈਰਾਈਟੀ ਮਿਲ ਜੂ, ਕਾਟਨ ਦੇ ਵਿੱਚ ਵੀ ਮਿਲ ਜੂਗੀ, ਵੈਂਚੀਟਰ 'ਚ ਵੀ ਮਿਲ ਜੂ, ਕੋਟਰੇ ਦੇ ਵਿੱਚ ਵੀ ਮਿਲ ਜੂ ਜੀ।
ਠੀਕ। ਜੀ, ਤੇ ਸ਼ੂਜ਼ ਵਗੈਰਾ ਵੀ ਮਿਲ ਜਾਂਦੇ ਆਪਣੇ ਕੋਲ?
ਸ਼ੂਜ਼ ਵਗੈਰਾ ਹੀ ਮਿਲ ਜੂ, ਕੋਟ ਪੈਂਟ ਵਗੈਰਾ ਹੀ ਮਿਲ ਜੂ, ਜੈਕਟ ਵਗੈਰਾ।
ਵਗੈਰਾ।
ਕੋਟਰੇ ਦੇ ਵਿੱਚ ਜੈਕਟ ਮਿਲ ਜੂਗੀ ਵੀਰੇ, ਇਹਦੇ ਤਿੰਨ ਕਲਰ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ, ਸਾਈਜ਼ ਸਾਰੇ ਮਿਲ ਜਾਣਗੇ। ਇੱਕ ਇਹ ਵਾਲੀ ਜੈਕਟ ਮਿਲ ਜੂ ਕਾਲਰ ਦੇ ਵਿੱਚ, ਇਹਦੇ ਵਿੱਚ ਵੀ ਤਿੰਨ ਚਾਰ ਕਲਰ ਮਿਲ ਜਾਣਗੇ ਜੀ।
ਜੀ।
ਇੱਕ ਇਹ ਵਾਲੀ ਜੈਕਟ ਮਿਲ ਜੂਗੀ ਜੀ, ਸਾਈਜ਼ ਸਾਰੇ ਮਿਲ ਜਾਣਗੇ, ਸਾਈਜ਼ ਦੀ ਆਪਸ਼ਨ ਸਾਰਿਆਂ ਚ ਹੈਗੀ ਹੈ ਜੀ। ਕਲਰ ਆਪਸ਼ਨ ਹੀ ਮਿਲ ਜੂ, ਸਾਈਜ਼ ਆਪਸ਼ਨ ਹੀ ਮਿਲ ਜੂਗੀ। ਕੋਟ ਪੈਂਟ ਵਗੈਰਾ ਇਹ ਰੈਂਟ ਤੇ ਮਿਲ ਜਾਣਗੇ, ਮੁੱਲ ਵੀ ਮਿਲ ਜਾਣਗੇ ਤੁਹਾਨੂੰ ਜੀ।
ਠੀਕ। ਠੀਕ ਹੈ ਜੀ।
ਕਲ ਡਿਜ਼ਾਈਨ ਵੀ ਅਲੱਗ-ਅਲੱਗ ਮਿਲ ਜਾਣਗੇ, ਕਲਰ ਵੀ ਅਲੱਗ-ਅਲੱਗ ਮਿਲ ਜਾਣਗੇ, ਸਾਈਜ਼ ਵੀ ਸਾਰੇ ਅਲੱਗ-ਅਲੱਗ ਮਿਲ ਜਾਣਗੇ।
ਠੀਕ ਹੈ
ਸ਼ੂਜ਼ ਦੇ ਵਿੱਚ ਫਾਰਮਲ ਮਿਲ ਜੂ ਵੀਰੇ, ਪੇਟੈਂਟ ਦੇ ਵਿੱਚ ਹੀ ਮਿਲ ਜੂਗਾ, ਠੀਕ ਹੈ, ਲੈਦਰ ਸਟੱਫ ਵੀ ਮਿਲ ਜੂਗਾ, ਲੈਦਰ 'ਚ ਵੀ ਮਿਲ ਜੂਗਾ, ਪੇਟੈਂਟ ਵੀ ਮਿਲ ਜੂਗਾ।
ਜੀ। ਠੀਕ ਹੈ ਜੀ।
ਸਾਈਜ਼ ਮਿਲ ਜਾਣਗੇ ਤੁਹਾਨੂੰ ਛੇ ਤੋਂ ਲੈ ਕੇ ਬਾਰਾਂ ਤੱਕ ਸਾਰੇ ਸਾਈਜ਼ ਮਿਲ ਜਾਣਗੇ ਜੀ।
ਠੀਕ ਹੈ ਜੀ।
ਫਿਰ ਹਾਈ ਨੈਕ ਵੀ ਮਿਲ ਜੂਗਾ, ਹਾਈ ਨੈਕ ਇਹਦੇ ਚ ਕਲਰ ਆਪਸ਼ਨ ਵੀ ਅੱਗੇ ਆ ਜੂਗੀ, ਇਹ ਕਲਰ ਆਪਸ਼ਨ ਸਾਰਿਆਂ 'ਚ ਮਿਲ ਜੂਗੀ ਜੀ, ਠੀਕ ਹੈ ਜੀ।
ਠੀਕ ਹੈ ਜੀ।
ਤੇ ਇੰਪੋਰਟਡ ਵੇਸ ਲੈਣਾ, 1st ਕਾਪੀ ਵਗੈਰਾ ਉਹ ਵੀ ਮਿਲ ਜਾਣਗੇ ਤੁਹਾਨੂੰ।
ਜੀ।
ਇਹਦੇ 'ਚ ਵੀ ਗਾਂ ਕਲਰ ਮਿਲ ਜਾਣਗੇ, ਕਲਰ ਆਪਸ਼ਨ ਸਾਰਿਆਂ 'ਚ ਮਿਲੂਗੀ, ਸਾਈਜ਼ ਸਾਈਜ਼ ਵੀ ਮਿਲਣਗੇ ਸਾਰਿਆਂ 'ਚ, ਛੇ ਤੋਂ ਲੈ ਕੇ ਬਾਰਾਂ ਤੱਕ ਸਾਰਿਆਂ 'ਚ ਤਕਰੀਬਨ ਸਾਈਜ਼ ਆ ਜਾਣਗੇ ਜੀ।
ਠੀਕ ਹੈ ਜੀ।
ਹਾਂਜੀ, ਇੱਕ ਇਹ ਵਾਲਾ ਸ਼ੂਜ਼ ਆ ਜਾਊਗਾ, ਠੀਕ ਹੈ ਨਾ। ਸ਼ੂਜ਼ ਦੇ ਵਿੱਚ ਤੁਹਾਨੂੰ ਕਾਫੀ ਵੈਰਾਈਟੀ ਮਿਲ ਜੂਗੀ।
ਜੀ।
ਇਹ ਦੇਖੋ ਜੀ,
ਬਹੁਤ ਲਾਈਟ ਵੇਟ।
ਲਾਈਟ weight ਹੋਊਗਾ ਜੀ ਤੇ ਪੈਰ ਵੀ ਕੰਫਰਟੇਬਲ ਹੋਊਗਾ ਪੂਰਾ। ਇਹ ਟਿਊਬ ਵਾਲੇ ਸ਼ੂਜ਼ ਚੱਲ ਰਹੇ ਆ ਜੋ ਅੱਜ ਕੱਲ੍ਹ, ਉਹ ਵਾਲੇ ਮਿਲ ਜਾਣਗੇ ਤੁਹਾਨੂੰ ਜੀ।
ਠੀਕ।
ਇੱਕ ਇਹ ਵਾਲੀ ਆਈਟਮ ਮਿਲ ਜੂਗੀ ਜੀ, ਫੁੱਲ ਲਾਈਟ weight ਹੋਊਗਾ ਜੀ, ਕੁਆਲਿਟੀ ਦਾ ਮਾਲ ਹੋਊਗਾ। ਇਹ ਨਹੀਂ ਕਿ ਵੀ ਤਲਾ ਪਾੜ ਜੋ, ਤਲਾ ਪਾੜ ਗਿਆ ਪੀਸ ਦੀ ਵਾਪਸੀ ਹੋਊਗੀ। ਜੇ ਤਲਾ ਫਟ ਜਾਂਦਾ ਨਾ ਪੀਸ ਦਾ ਤਾਂ ਪੀਸ ਵਾਪਸ ਹੋਊਗਾ ਜੀ ਤੁਹਾਨੂੰ, ਚੇਂਜ ਹੋ ਕੇ ਪੀਸ ਮਿਲਣਾ ਤੁਹਾਨੂੰ ਨਵਾਂ।
ਠੀਕ ਹੈ ਜੀ। ਠੀਕ। ਠੀਕ।
ਇਦਾਂ ਦੀ ਆਈਟਮਾਂ ਲਾਈਟ weight ਦੇ ਵਿੱਚ ਵੀ ਮਿਲ ਜਾਣਗੀਆਂ, ਡੇਲੀ ਰਿਪੀਟ ਤੇ ਪਾਉਣ ਵਾਸਤੇ ਵੀ ਮਿਲ ਜਾਣਗੀਆਂ ਆਈਟਮਾਂ ਜੀ। ਤੇ ਸ਼ੌਕ ਸ਼ੂ ਵੀ ਮਿਲ ਜੂਗਾ ਤੁਹਾਨੂੰ ਜੀ, ਇਦਾਂ ਦੇ ਸ਼ੌਕ ਸ਼ੂ ਮਿਲ ਜਾਣਗੇ ਤੁਹਾਨੂੰ।
ਜੀ। ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਧੰਨਵਾਦ ਜੀ ਤੁਹਾਡਾ ਜੀ ਬਹੁਤ ਬਹੁਤ ਆਉਣ ਲਈ ਸਾਡੇ ਕੋਲ ਦੁਕਾਨ ਤੇ।
ਠੀਕ ਹੈ। ਠੀਕ ਹੈ ਬਾਈ। ਇੱਕ ਬਾਈ ਜੀ ਤੁਹਾਡੀ ਇੰਸਟਾਗ੍ਰਾਮ ਆਈਡੀ ਹੈਗੀ?
ਇੰਸਟਾਗ੍ਰਾਮ ਆਈਡੀ ਵੀ ਹੈਗੀ ਆ, ਬਾਵਾ ਕਲੈਕਸ਼ਨ ਸੱਤ ਸੌ ਛਿਆਸੀ ਨਾਂ ਤੇ ਆਪਣਾ ਪੇਜ ਹੈ ਜੀ, ਫੋਲੋ ਕਰ ਲਓ, ਤੁਹਾਨੂੰ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੂ ਤੇ ਡੇਲੀ।
ਠੀਕ। ਠੀਕ ਹੈ ਬਾਈ, ਤੇ ਬਾਕੀ ਇੰਸਟਾਗ੍ਰਾਮ ਦਾ ਲਿੰਕ ਵੀ ਆਪਾਂ ਵੀਡੀਓ ਦੇ ਵਿੱਚ ਦੇ ਦਾਂਗੇ ਦੋਸਤੋ।